ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸੰਖੇਪ ਵਿੱਚ ਜਾਣਕਾਰੀ ਦੇਵਾਂਗੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਵੇਈ ਨਦੀ ਵਿੱਚ ਗਏ ਤੇ ਉਹਨਾਂ ਨੂੰ ਨਿਰੰਕਾਰ ਪਾਸੋਂ ਕੀ ਉਪਦੇਸ਼ ਮਿਲਿਆ ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਿੱਥੇ ਗਏ ਤੇ ਉਹਨਾਂ ਨੇ ਆਪਣਾ ਜ਼ਿਆਦਾਤਰ ਸਮੇਂ ਕਿੱਥੇ ਬਤੀਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਸਾਖੀ ਵਿੱਚ ਪੜ੍ਹਾਂਗੇ ਕਿ ਜਦੋਂ ਗੁਰੂ ਜੀ ਵੇਈ ਨਦੀ ਵਿੱਚ ਪ੍ਰਵੇਸ਼ ਕਰਦੇ ਹਨ ਤਾਂ ਕੀ ਹੁੰਦਾ ਹੈ ਅਤੇ ਸੱਚਖੰਡ ਵਿੱਚੋਂ ਨਿਰੰਕਾਰੀ ਉਪਦੇਸ਼ ਕੀ ਮਿਲਦਾ ਹੈ। ਵੇਈ ਨਦੀ ਵਿੱਚ ਪ੍ਰਵੇਸ਼। ਇੱਕ ਦਿਨ ਆਪਣੀ ਨਿੱਤ ਦੀ ਮਰਿਆਦਾ ਅਨੁਸਾਰ ਜਦ ਗੁਰੂ ਜੀ ਅੰਮ੍ਰਿਤ ਵੇਲੇ ਵੇਈਂ ਵਿੱਚ ਇਸ਼ਨਾਨ ਕਰਨ ਗਏ ਤਾਂ ਕਿਨਾਰੇ ਪਰ ਆਪਣੇ ਕੱਪੜੇ ਸੇਵਾਦਾਰ ਨੂੰ ਫੜਾ ਕੇ ਆਪ ਪਾਣੀ ਵਿੱਚ ਚੁੱਭੀ ਮਾਰ ਕੇ ਅਜਿਹੇ ਲੋਪ ਹੋਏ ਕਿ ਬਾਹਰ ਹੀ ਨਹੀਂ ਆਏ। ਸੇਵਾਦਾਰ ਨੇ ਨਵਾਬ ਦੌਲਤ ਖਾਂ ਅਤੇ ਭਾਈਆ ਜੈ ਰਾਮ ਜੀ ਨੂੰ ਜਾ ਕੇ ਦੱਸਿਆ। ਇਹਨਾਂ ਨੇ ਬਹੁਤ ਭਾਲ ਕਰਵਾਈ, ਨਦੀ ਵਿੱਚ ਆਦਮੀ ਵਾੜੇ, ਜਾਲ ਪਵਾਏ, ਪਰ ਆਪ ਜੀ ਦਾ ਕੋਈ ਪਤਾ ਨਾ ਲੱਗਾ। ਸੱਚਖੰਡ ਵਿੱਚੋਂ ਨਿਰੰਕਾਰੀ ਉਪਦੇਸ਼। ਜਦ ਤਿੰਨ ਦਿਨ ਪਿੱਛੋਂ ਗੁਰੂ ਜੀ ਵੇਈਂ ਨਦੀ ਤੋਂ ਬਾਹਰ ਆਏ ਤਾਂ ਆਪ ਜੀ ਦੇ ਦਰਸ਼ਨ ਕਰਨ ਵਾਲਿਆਂ ਦੀਆਂ ਭੀੜਾਂ ਲੱਗ ਗਈਆਂ। ਪ੍ਰੇਮੀਆਂ ਨੇ ਪੁੱਛਿਆ, ਮਹਾਰਾਜ, ਆਪ ਤਿੰਨ ਦਿਨ ਨਦੀ ਵਿੱਚ ਕਿਸ ਤਰ੍ਹਾਂ ਰਹੇ? ਤਦ ਗੁਰੂ ਜੀ ਨੇ ਦੱਸਿਆ ਕਿ ਇੱਥੋਂ ਅਸੀਂ ਨਿਰੰਕਾਰ ਪਾਸ ਸੱਚਖੰਡ ਗਏ ਸੀ। ਨਿਰੰਕਾਰ ਜੀ ਨੇ ਸਾਨੂੰ ਆਗਿਆ ਕੀਤੀ ਕਿ ਆਪ ਲੋਕਾਂ ਵਿੱਚ ਪ੍ਰੇਮਾ ਭਗਤੀ ਪੈਦਾ ਕਰਕੇ ਸਤਿਨਾਮ ਦਾ ਪ੍ਰਚਾਰ ਕਰੋ। ਤਦ ਅਸਾਂ ਬੇਨਤੀ ਵਜੋਂ ਇਹ ਸ਼ਬਦ ਉਚਾਰਨ ਕੀਤਾ। ਸ੍ਰੀ ਰਾਗ ਮਹੱਲਾ ਪਹਿਲਾ। ਕੋਟੀ ਕੋਟ ਮੇਰੀ ਆਰਜਾ, ਪਾਵਣ ਪੀਵਣ ਅਪਿਆਉ। ਚੰਦ ਸੂਰਜ ਦੁਇ ਗੁਫੇ ਨਾ ਦੇਖਾਂ ਸੁਪਨੇ ਸਾਉ ਨਾ ਥਾਉ। ਭੀ ਤੇਰੀ ਕੀਮਤੀ ਨਾ ਪਵੇ ਹੋ ਕੇਵਡ ਆਖਾ ਨਾਉ। ਸਾਚਾ ਨਿਰੰਕਾਰ ਨਿਜ ਥਾਈ। ਸੁਣ ਸੁਣੀ ਆਖਣ ਆਖਣਾ, ਜੇ ਭਾਵੇ ਕਰੇ ਤਮਾਈ। ਰਹਾਉ। ਕੁਸਾ ਕਟਿਆ ਵਾਰ ਵਾਰ, ਪੀਸਣੀਆਂ ਪੀਸਾ ਪਾਈ। ਅੱਗੀ ਸੇਤੀ ਜਾਲਿਆ, ਭਸਮ ਸੇਤੀ ਰਲ ਜਾਉ। ਭੀ ਤੇਰੀ ਕੀਮਤ ਨਾ ਪਵੇ ਹੋਊ ਕੇਵਡ ਆਖਾ ਨਾਉ। ਪੰਖੀ ਹੋਈ ਕੇ ਜੇ ਪਵਾ ਸੇ ਅਸਮਾਨੀ ਜਾਉ। ਨਦਰੀ ਕਿਸੇ ਨ ਆਵੋ, ਨੀ ਕਿਛ ਪੀਆ ਨ ਖਾਉ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾ ਨਾਉ। ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੇ ਭਾਉ, ਮਸੂ ਤੋਟ ਨ ਆਵਈ ਲੇਖਣ ਪਉਣ ਚਲਾਉ। ਭੀ ਤੇਰੀ ਕੀਮਤ ਨ ਪਵੇ ਹਉ ਕੇਵਡ ਆਖਾਂ ਨਾਉ। ਇਸ ਤੇ ਪ੍ਰਸੰਨ ਹੋ ਕੇ ਅਕਾਲ ਪੁਰਖ ਨਿਰੰਕਾਰ ਨੇ ਸਾਨੂੰ ਇਹ ਗੁਰਮੰਤਰ ਦਿੱਤਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਦਿੱਤਾ ਅਤੇ ਆਗਿਆ ਕੀਤੀ ਕਿ ਇਸ ਨੂੰ ਆਪ ਜਪੋ ਅਤੇ ਕਲਯੁਗ ਦੇ ਜੀਵਾਂ ਦੇ ਕਲਿਆਣ ਵਾਸਤੇ ਉਹਨਾਂ ਨੂੰ ਜਪਾਓ। ਹੁਣ ਗੁਰੂ ਜੀ ਦਾ ਮੋਦੀਖਾਨਾ ਤਿਆਗ ਕੇ ਮੜ੍ਹੀਆਂ ਵਿੱਚ ਜਾ ਬੈਠਣਾ। ਨਾ ਕੋਈ ਹਿੰਦੂ ਨਾ ਮੁਸਲਮਾਨ। ਵੇਈ ਤੋਂ ਚੱਲ ਕੇ ਗੁਰੂ ਜੀ ਆਪਣੀ ਹੱਟੀ 'ਤੇ ਪਹੁੰਚੇ ਅਤੇ ਸਭ ਕੁਝ ਤਿਆਗ ਕੇ ਫਕੀਰੀ ਬਾਣਾ ਧਾਰਨ ਕਰਕੇ ਮੜ੍ਹੀਆਂ ਵਿੱਚ ਜਾ ਬੈਠੇ ਅਤੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦੇ ਬਚਨ ਉਚਾਰਦੇ ਹੋਏ ਤਿੰਨ ਮਹੀਨੇ ਮੜ੍ਹੀਆਂ ਵਿੱਚ ਹੀ ਬੈਠੇ ਰਹੇ। ਇਸ ਸਮੇਂ ਵਿੱਚ ਮੂਲ ਚੰਦ ਚੋੜੋ ਆਪ ਜੀ ਦੇ ਸਹੁਰੇ ਅਤੇ ਚੰਦੋ ਰਾਣੀ ਸੱਸ ਨੇ ਸ਼ਾਮੇ ਪੰਡਤ ਨੂੰ ਭੇਜਿਆ ਕਿ ਆਪ ਜੀ ਨੂੰ ਸਮਝਾ ਕੇ ਘਰ ਲਿਆਏ, ਪਰ ਗੁਰੂ ਜੀ ਨੇ ਉਸ ਨੂੰ ਸਤਿਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕਰ ਦਿੱਤਾ ਤੇ ਆਪ ਉੱਥੇ ਹੀ ਬੈਠੇ ਰਹੇ। ਫਿਰ ਸ਼ਹਿਰ ਦੇ ਕਾਜੀ ਨੇ ਜਦ ਸੁਣਿਆ ਕਿ ਨਾਨਕ ਜੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਦੀ ਰੱਟ ਲਗਾਈ ਜਾ ਰਹੇ ਹਨ, ਤਾਂ ਕਾਜੀ ਨੇ ਆਪ ਜੀ ਨੂੰ ਪੁੱਛਿਆ ਕਿ ਤੁਹਾਡੇ ਇਹਨਾਂ ਬੋਲਾਂ ਦਾ ਕੀ ਮਤਲਬ ਹੈ? ਤਦ ਗੁਰੂ ਜੀ ਨੇ ਕਿਹਾ, ਇਸ ਸਮੇਂ ਆਪਣੇ ਧਰਮ ਅਨੁਸਾਰ ਚੱਲਣ ਵਾਲਾ ਨਾ ਕੋਈ ਸੱਚਾ ਹਿੰਦੂ ਹੈ ਅਤੇ ਨਾ ਹੀ ਕੋਈ ਆਪਣੇ ਦੀਨ ਮਜ਼ਹਬ ਅਨੁਸਾਰ ਚੱਲਣ ਵਾਲਾ ਸੱਚਾ ਮੁਸਲਮਾਨ ਹੈ। ਨਵਾਬ ਤੇ Kazi nal manaz ਪੜ੍ਹਨ ਦਾ ਕੌਤਕ। ਕਾਜੀ ਨੇ ਜਦ ਇਸ ਤਰ੍ਹਾਂ ਸਾਰੀ ਗੱਲ ਨਵਾਬ ਨੂੰ ਦੱਸੀ ਤਾਂ ਨਵਾਬ ਨੇ ਗੁਰੂ ਜੀ ਨੂੰ ਸੱਦ ਕੇ ਆਖਿਆ ਕਿ ਜੇਕਰ ਤੁਹਾਡੀ ਨਜ਼ਰ ਵਿੱਚ ਹਿੰਦੂ ਮੁਸਲਮਾਨ ਇੱਕ ਬਰਾਬਰ ਹਨ ਤਾਂ ਅੱਜ ਜੁੰਮੇ ਸ਼ੁੱਕਰਵਾਰ ਦਾ ਦਿਨ ਹੈ, ਤੁਸੀਂ ਮੇਰੇ ਨਾਲ ਮਸੀਤ ਵਿੱਚ ਚੱਲ ਕੇ ਨਮਾਜ਼ ਪੜ੍ਹੋ। ਗੁਰੂ ਜੀ ਸੱਤ ਬਚਨ ਆਖ ਕੇ ਨਵਾਬ ਨਾਲ ਮਸਜਿਦ ਵਿੱਚ ਚਲੇ ਗਏ। ਨਵਾਬ ਤੇ ਕਾਜੀ ਅਤੇ ਹੋਰ ਸਾਰੇ ਲੋਕ ਨਮਾਜ਼ ਪੜ੍ਹਦੇ ਰਹੇ, ਪਰ ਗੁਰੂ ਜੀ ਚੁੱਪਚਾਪ ਖੜੋਤੇ ਰਹੇ। ਜਦ ਨਮਾਜ਼ ਉਪਰੰਤ ਆਪ ਜੀ ਨੂੰ ਪੁੱਛਿਆ ਗਿਆ ਕਿ ਤੁਸਾਂ ਨਮਾਜ਼ ਕਿਉਂ ਨਹੀਂ ਪੜ੍ਹੀ, ਤਾਂ ਆਪ ਜੀ ਨੇ ਦੱਸਿਆ ਕਿ ਨਵਾਬ ਸਾਹਿਬ ਕਾਬਲ ਵਿੱਚ ਘੋੜੇ ਖਰੀਦਦੇ ਫਿਰਦੇ ਸਨ ਅਤੇ ਕਾਜੀ ਸਾਹਿਬ ਇਹ ਸੋਚ ਰਹੇ ਸਨ ਕਿ ਉਹਨਾਂ ਦੀ ਨਵੀਂ ਸੂਈ ਘੋੜੀ ਦਾ ਵਛੇਰਾ ਘਰ ਦੀ ਖੂਹੀ ਵਿੱਚ ਨਾ ਡਿੱਗ ਪਵੇ, ਛੇਤੀ ਘਰ ਜਾਵਾਂ, ਸੋ ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ? ਸਰੀਰ ਕਰਕੇ ਤੇ ਤੁਸੀਂ ਮਸੀਤ ਵਿੱਚ ਹਾਜ਼ਰ ਸੀ ਤੇ ਮੈਂ ਵੀ ਹਾਜ਼ਰ ਸਾਂ, ਪਰ ਮਨ ਤੁਹਾਡਾ ਆਪਣੇ ਨਿੱਜੀ ਕੰਮਾਂ ਵਿੱਚ ਲੱਗਾ ਹੋਇਆ ਸੀ ਤੇ ਮੇਰਾ ਮਨ ਤੁਹਾਡੇ ਮਨ ਦੀ ਦੇਖਭਾਲ ਕਰ ਰਿਹਾ ਸੀ। ਆਪ ਜੀ ਦੇ ਇਹ ਬਚਨ ਸੁਣ ਕੇ ਕਾਜੀ ਅਤੇ ਨਵਾਬ ਦੋਹਾਂ ਨੇ ਨਮਸਕਾਰ ਕੀਤੀ ਅਤੇ ਆਪਣੀ ਭੁੱਲ ਦੀ ਖਿਮਾ ਮੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਇਸ ਸਾਖੀ ਵਿੱਚ ਕੁਝ ਬਾਣੀ ਦੀ ਤੁਕਾਂ ਸਨ ਜੋ ਕਿ ਬੋਲਣੀਆਂ ਜ਼ਰੂਰੀ ਸਨ। ਜੇ ਉਹਨਾਂ ਨੂੰ ਬੋਲਦੇ ਹੋਏ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫੀ ਬਖਸ਼ਣਾ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।